ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਅੱਠਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਪਾਠ ਤੇਰ੍ਹਵਾਂ, ਗ੍ਰਾਫਾਂ ਬਾਰੇ ਜਾਣਕਾਰੀ, ਅਭਿਆਸ ਨੰਬਰ ਤੇਰਾਂ ਪੁਆਇੰਟ ਦੋ ਤੇ ਇਸ ਅਭਿਆਸ ਦੇ ਪਹਿਲੇ ਤਿੰਨ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਨ ਜਾ ਰਹੇ ਹਾਂ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਸ਼ੁਰੂ ਕਰੀਏ। ਅੱਗੇ ਵਧਣ ਤੋਂ ਪਹਿਲਾਂ ਪਿਆਰੇ ਵਿਦਿਆਰਥੀਓ, ਤੁਹਾਨੂੰ ਚੇਤਾ ਕਰਾ ਦੇਵਾਂ ਕਿ ਇਸੀ ਚੈਨਲ ਦੇ ਉੱਤੇ ਤੁਹਾਡੀਆਂ ਅੱਠਵੀਂ ਜਮਾਤ ਨਾਲ ਜੁੜੀਆਂ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟ ਵੀ ਹੈਗੀਆਂ ਹਨ, ਤੁਸੀਂ ਉਹਨਾਂ ਨੂੰ ਵੀ ਜ਼ਰੂਰ ਫਰੋਲ ਕੇ ਦੇਖੋ। ਇੱਕ ਹੈਗੀ ਹੈ ਏਟਥ ਮੈਥ ਨੋਟਸ, ਫਿਰ ਇੱਕ ਹੈਗੀ ਹੈ ਏਟਥ ਸਾਇੰਸ, ਇੱਕ ਹੈਗੀ ਏਟਥ ਇੰਗਲਿਸ਼, ਇੱਕ ਹੈਗੀ ਏਟਥ ਗ੍ਰਾਮਰ, ਇੱਕ ਹੈਗੀ ਗਣਿਤ ਦੇ ਸਿਧਾਂਤ ਤੇ ਇੱਕ ਹੈਗੀ ਮੈਥ ਸ਼ਾਰਟਕਟਸ ਐਂਡ ਟ੍ਰਿਕਸ। ਸੋ ਬੱਚਿਓ, ਦੇਖੀਏ ਹੁਣ ਇਹ ਵਾਲੇ ਸਵਾਲ। ਪਹਿਲੇ ਜਿਹੜੇ ਸਵਾਲ ਕੀਤੇ ਸੀ ਆਪਾਂ, ਉਹ ਸੀਗੇ ਕਿ ਸਾਨੂੰ ਜਾਣਕਾਰੀ ਦਿੱਤੀ ਗਈ, ਅੰਕੜੇ ਦਿੱਤੇ ਗਏ, ਸਾਰਣੀ ਦਿੱਤੀ ਗਈ ਤੇ ਅਸੀਂ ਫਿਰ ਕੀ ਕੀਤਾ, ਉਹਨਾਂ ਸਾਰਣੀ ਤੇ ਇਸ ਆਧਾਰ ਤੇ, ਉਹਨਾਂ ਅੰਕੜੇ ਦੇ ਆਧਾਰ ਤੇ ਅਸੀਂ ਗ੍ਰਾਫ ਬਣਾਉਣਾ ਸਿੱਖਿਆ। ਤੇ ਇਹਦੇ ਵਿੱਚ ਕੀ ਹੈ, ਸਾਨੂੰ ਗ੍ਰਾਫ ਦਿੱਤਾ ਗਿਆ ਹੈ ਤੇ ਗ੍ਰਾਫ ਦੇ ਵਿੱਚੋਂ ਅਸੀਂ ਜਾਣਕਾਰੀ ਕੱਢਣੀ ਹੈ। ਸੋ ਬੱਚਿਓ, ਇਹ ਇੱਕ ਕਿਸਮ ਦਾ ਕਹਿ ਲਓ ਕਿ ਉਲਟ ਕਰਮ ਹੈਗਾ, ਜਿੱਦਾਂ ਮਤਲਬ ਕਿ ਜਾਣਕਾਰੀ ਹੋਵੇ, ਅੰਕੜੇ ਹੋਣ ਤੇ ਅਸੀਂ ਗ੍ਰਾਫ ਤਿਆਰ ਕਰ ਸਕਦੇ ਹਾਂ, ਤੇ ਜੇ ਗ੍ਰਾਫ ਤਿਆਰ ਕੀਤਾ ਹੋਇਆ ਸਾਨੂੰ ਸਾਡੇ ਸਾਹਮਣੇ ਆ ਜਾਵੇ ਤੇ ਉਹਦੇ ਵਿੱਚੋਂ ਅਸੀਂ ਜਾਣਕਾਰੀ ਕੱਢ ਵੀ ਸਕਦੇ ਹਾਂ, ਉਹਨਾਂ ਚੋਂ ਅੰਕੜੇ ਪ੍ਰਾਪਤ ਕਰ ਸਕਦੇ ਹਾਂ। ਠੀਕ ਹੈ। ਸੋ ਇਹ ਦੇਖੋ ਬੱਚਿਓ, ਇਹ ਗ੍ਰਾਫ ਹੈਗਾ। ਕਹਿੰਦੇ ਦਿੱਤਾ ਗ੍ਰਾਫ ਹਸਪਤਾਲ ਵਿੱਚ ਦਾਖਲ ਇੱਕ ਰੋਗੀ ਦੇ ਹਰ ਘੰਟੇ ਦੇ ਤਾਪਮਾਨ ਨੂੰ ਦਰਸਾਉਂਦਾ ਹੈ। ਸੋ ਬੱਚਿਓ, ਇਹ ਐਕਸ ਧੁਰਾ ਹੈਗਾ, ਇਹ ਤੇ ਦਿੱਤਾ ਸਮਾਂ, ਇਹ ਨੌ ਵਜੇ, ਦਸ ਵਜੇ, ਗਿਆਰਾਂ ਵਜੇ, ਬਾਰਾਂ ਵਜੇ, ਫਿਰ ਦੁਪਹਿਰੇ ਇੱਕ ਵਜੇ, ਦੋ ਵਜੇ ਤੇ ਤਿੰਨ ਵਜੇ। ਤੇ ਇਹ ਹੈਗਾ ਬੱਚਿਓ ਤੁਹਾਡਾ ਤਾਪਮਾਨ, ਇਹ ਛਿਆਨਵੇਂ, ਸਤਾਨਵੇਂ, ਅਠਾਨਵੇਂ, ਨੜਿਨਵੇਂ, ਸੌ, ਇੱਕ ਸੌ ਇੱਕ, ਇੱਕ ਸੌ ਦੋ ਤੇ ਇੱਕ ਸੌ ਤਿੰਨ। ਠੀਕ ਹੈ ਨਾ। ਸੋ ਇਹਦਾ ਤਾਪਮਾਨ ਹੈਗਾ ਫਾਰਨਹਾਈਟ ਦੇ ਵਿੱਚ, ਇਹ ਹੈਗਾ ਵਾਈ ਧੁਰਾ। ਹੁਣ ਬੱਚਿਓ, ਇਹ ਗ੍ਰਾਫ ਬਣਿਆ ਹੋਇਆ ਸਾਡੇ ਕੋਲ, ਇਹ ਬਿੰਦੂ ਹੈਗੇ ਨੇ, ਇਹ ਗ੍ਰਾਫ ਬਣਾਇਆ ਹੋਇਆ ਤੇ ਤਿੰਨ ਸਵਾਲ ਹੈਗੇ ਨੇ ਤੇ ਆਓ ਉਹਨਾਂ ਨੂੰ ਅਸੀਂ ਹੁਣ ਇੱਕ ਇੱਕ ਕਰਕੇ ਕਰਦੇ ਹਾਂ। ਸੋ ਗ੍ਰਾਫ ਇੱਥੇ ਮੈਂ ਤੁਹਾਡੇ ਨਾਲ ਰਖਾਇਆ ਤੁਹਾਨੂੰ ਸਮਝਾਉਣ ਲਈ। ਪਹਿਲਾ ਸਵਾਲ ਹੈ ਕਿ ਨੇ ਦੋ ਪੀ ਐਮ, ਪੀ ਐਮ ਤੇ ਇੱਕ ਹੁੰਦਾ ਏ ਐਮ। ਦੁਪਹਿਰ ਤੋਂ ਪਹਿਲੇ ਦੇ ਸਮੇਂ ਨੂੰ ਕਿਹਾ ਜਾਂਦਾ ਹੈ ਏ ਐਮ, ਦੁਪਹਿਰ ਤੋਂ ਬਾਅਦ ਦੇ ਸਮੇਂ ਨੂੰ ਕਿਹਾ ਜਾਂਦਾ ਹੈ ਪੀ ਐਮ। ਹੁਣ ਏ ਐਮ ਔਰ ਪੀ ਐਮ ਦਾ ਵੀ ਸਾਨੂੰ ਪਤਾ ਹੋਣਾ ਚਾਹੀਦਾ ਹੈ। ਇਹ ਜਾਣਨ ਲਈ ਤੁਸੀਂ ਮੇਰੇ ਚੈਨਲ ਤੇ ਇੱਕ ਪਲੇਲਿਸਟ ਹੈਗੀ ਹੈ ਐਬਰੀਵੀਏਸ਼ਨਸ, ਉਹ 'ਚ ਮੈਂ ਸਾਰੀਆਂ ਗੱਲਾਂ ਦੱਸੀਆਂ ਹੋਈਆਂ, ਏ ਐਮ ਕੀ ਹੁੰਦਾ ਹੈ, ਪੀ ਐਮ ਕੀ ਹੁੰਦਾ ਹੈ, ਸੀ ਪੀ ਡਬਲਿਊ ਡੀ ਕੀ ਹੁੰਦਾ ਹੈ, ਫਿਰ ਤੁਹਾਡਾ ਕੈਪਚਾ ਕੋਡ ਕੀ ਹੁੰਦਾ ਹੈ, ਸਿਮ ਕੀ ਹੁੰਦਾ ਹੈ, ਐਸ I am ਕੀ ਹੁੰਦਾ ਹੈ, ਸਿਮ ਕੀ ਹੁੰਦਾ ਹੈ, I M I I code ਕੀ ਹੁੰਦਾ ਹੈ, ਇਹ number I M I I number ਕੀ ਹੁੰਦਾ ਜਿਹੜਾ ਮੋਬਾਈਲ ਵਿੱਚ ਲਿਖਿਆ ਹੁੰਦਾ ਹੈ, ਜੀ ਪੀ ਐਸ ਕੀ ਹੁੰਦਾ ਹੈ। ਇਹ ਜਨਰਲ ਨੌਲੇਜ ਦੀ ਬੜੀ ਸਾਰੀ ਐਬਰੀਵੇਸ਼ਨਸ ਦੇ ਕਰੀਬ ਛੇ ਸੱਤ ਵੀਡੀਓ ਮੈਂ ਬੜੇ ਵੇਰਵੇ ਦੇ ਨਾਲ ਸਾਇੰਸ ਦੇ, ਤਕਨੀਕ ਦੇ, ਜਨਰਲ ਨੌਲੇਜ ਦੇ, ਬੈਂਕਿੰਗ ਦੇ, ਇਕਨੋਮਿਕਸ ਦੇ ਬਣਾ ਕੇ ਪਾਏ ਹੋਏ ਨੇ। ਸੋ ਤੁਸੀਂ ਐਬਰੀਵੇਸ਼ਨਸ ਨਾਮ ਦੀ ਪਲੇਲਿਸਟ ਤੇ ਜਾ ਕੇ ਦੇਖੋ, ਤੁਹਾਡੇ ਗਿਆਨ 'ਚ ਬੜਾ ਸਾਰਾ ਵਾਧਾ ਹੋਏਗਾ। ਇਹ ਗੱਲਾਂ ਵੀ ਦੱਸੀਆਂ ਹੋਈਆਂ ਕਿ ਏ ਐਮ ਪੀ ਐਮ ਦਾ ਕੀ ਮਤਲਬ ਹੁੰਦਾ ਹੈ। ਸੋ ਦੋ ਪੀ ਐਮ ਦਾ ਮਤਲਬ ਕਿ ਦੁਪਹਿਰੇ ਦੋ ਵਜੇ, ਤਿੰਨ ਪੀ ਐਮ ਦਾ ਮਤਲਬ ਦੁਪਹਿਰੇ ਤਿੰਨ ਵਜੇ ਤੇ ਰੋਗੀ ਦਾ ਤਾਪਮਾਨ ਕਿੰਨਾ ਸੀ। ਹੁਣ ਬੱਚੋ, ਜਦੋਂ ਇੱਦਾਂ ਆ ਜਾਏ ਤੇ ਅਸੀਂ ਦੋ ਪੀ ਐਮ ਕਿੱਥੇ ਹੈਗਾ, ਦੇਖੋ ਦੋ ਪੀ ਐਮ ਹੈਗਾ, ਤੁਸੀਂ ਦੋ ਪੀ ਐਮ ਤੇ ਇੱਦਾਂ ਜਾਣਾ ਉੱਪਰ ਮਤਲਬ ਹਲਕਾ ਨਿਸ਼ਾਨ ਨਹੀਂ ਲਗਾਉਣਾ, ਮਤਲਬ ਉੱਤੇ ਉੱਤੇ ਚੱਲੋ ਜਾਂ ਫੁੱਟਾ ਰੱਖ ਲਓ, ਤੇ ਇਹ ਸਾਡਾ ਬਿੰਦੂ ਆ ਗਿਆ। ਤੇ ਹੁਣ ਵੀ ਇਸ ਬਿੰਦੂ ਤੋਂ ਖੱਬੇ ਗਏ ਤੇ ਇਹ ਕਿੰਨਾ ਬੱਚਿਓ ਹੈਗਾ? ਇੱਕ ਸੌ ਇੱਕ ਡਿਗਰੀ, ਇੱਕ ਸੌ ਇੱਕ ਡਿਗਰੀ। ਸੋ ਸਾਡਾ ਜਵਾਬ ਆ ਗਿਆ ਦੋ ਪੀ ਐਮ ਤੇ ਤਾਪਮਾਨ ਇੱਕ ਸੌ ਇੱਕ ਡਿਗਰੀ ਫਾਰਨਹਾਈਟ ਸੀ। ਅਗਲਾ ਹੈਗਾ ਤਿੰਨ ਪੀ ਐਮ, ਇਹ ਤਿੰਨ ਪੀ ਐਮ ਹੈਗਾ। ਸੋ ਤਿੰਨ ਪੀ ਐਮ ਇੱਥੇ ਗਏ, ਇਹ ਬਿੰਦੂ ਆ ਗਿਆ ਤਿੰਨ ਪੀ ਐਮ ਦਾ, ਇਹ ਇੱਥੇ ਗਏ, ਇਹ ਕਿੰਨਾ? ਨੜਿਨਵੇਂ। ਸੋ ਤਿੰਨ ਪੀ ਐਮ ਤੇ ਤਾਪਮਾਨ ਨੜਿਨਵੇਂ ਡਿਗਰੀ ਫਾਰਨਹਾਈਟ ਸੀ। ਸਾਡਾ ਜਵਾਬ ਆ ਗਿਆ। ਅੱਗੇ ਚਲੀਏ। ਹੁਣ ਆ ਗਿਆ ਬੱਚੇ ਉਲਟਾ। ਪਹਿਲੇ ਇਹਨਾਂ ਨੇ ਕਿਹਾ ਸਮਾਂ ਦਿੱਤਾ ਹੈ ਤੇ ਤਾਪਮਾਨ ਪਤਾ ਕਰੋ। ਹੁਣ ਇਹਨਾਂ ਨੇ ਤਾਪਮਾਨ ਦਿੱਤਾ ਹੈ ਤੇ ਕਹਿੰਦੇ ਇਹ ਤਾਪਮਾਨ ਕਿੰਨੇ ਵਜੇ ਸੀ ਉਹ ਪਤਾ ਕਰੋ। ਕਹਿੰਦੇ ਰੋਗੀ ਦਾ ਤਾਪਮਾਨ ਸੌ ਡਿਗਰੀ ਫਾਰਨਹਾਈਟ ਕਿਸ ਸਮੇਂ ਸੀ? ਹੁਣ ਜੇ ਸੌ ਡਿਗਰੀ ਹੁਣ ਇੱਥੋਂ ਦੀ ਪਤਾ ਕਰਨਾ ਤੇ ਅਸੀਂ ਇੱਥੇ ਆ ਗਏ ਫਿਰ। ਲਓ ਜੀ, ਇਹ ਸੌ ਡਿਗਰੀ ਹੈਗਾ, ਇਹ ਸੌ ਡਿਗਰੀ ਹੈ। ਸੋ ਇੱਥੇ ਗਏ ਆਪਾਂ ਤੇ ਅਸੀਂ ਦੇਖਿਆ ਬੱਚਿਓ ਸੌ ਡਿਗਰੀ ਨਾਲ ਮੇਲ ਖਾਂਦੀਆਂ ਦੋ ਬਿੰਦੂਆਂ ਨੇ, ਇੱਕ ਇਹ ਵਾਲੀ ਬਿੰਦੂ ਹੈ ਤੇ ਇੱਕ ਇਹ ਵਾਲੀ ਬਿੰਦੂ ਹੈ। ਸੋ ਪਹਿਲੀ ਬਿੰਦੂ ਹੈਗੀ ਬਾਰਾਂ ਵਜੇ, ਦੂਜੀ ਬਿੰਦੂ ਹੈਗੀ ਹੈ ਦੁਪਹਿਰੇ ਇੱਕ ਵਜੇ। ਸੋ ਅਸੀਂ ਲਿਖਾਂਗੇ ਰੋਗੀ ਦਾ ਤਾਪਮਾਨ ਸੌ ਡਿਗਰੀ ਫਾਰਨਹਾਈਟ ਦੁਪਹਿਰੇ ਬਾਰਾਂ ਵਜੇ ਅਤੇ ਬਾਅਦ ਦੁਪਹਿਰ ਇੱਕ ਵਜੇ ਸੀ। ਦੋ ਵਾਰੀ ਉਹਦਾ ਤਾਪਮਾਨ ਸੌ ਡਿਗਰੀ ਫਾਰਨਹਾਈਟ ਸੀ। ਅੱਗੇ ਚਲੀਏ। ਹੁਣ ਆ ਗਿਆ ਬੱਚੋ ਤੀਜਾ ਸਵਾਲ। ਕਹਿੰਦੇ ਕਿਹੜੇ ਦੋ ਸਮਿਆਂ ਦੌਰਾਨ ਰੋਗੀ ਦਾ ਤਾਪਮਾਨ ਇੱਕੋ ਜਿਹਾ ਸੀ? ਹੁਣ ਤਾਪਮਾਨ ਦਾ ਬੱਚਿਓ ਧੁਰਾ ਇਹ ਵਾਲਾ, ਇਹ ਤਾਪਮਾਨ ਦਾ ਧੁਰਾ, ਠੀਕ ਹੈ ਨਾ, ਵਾਈ ਐਕਸਿਸ, ਵਾਈ ਵਾਈ ਧੁਰਾ ਤਾਪਮਾਨ ਇੱਥੇ ਹੈਗਾ। ਤੇ ਜੇ ਅਸੀਂ ਇਹ ਤੇ ਅਸੀਂ ਕਹੀਏ ਇੱਕੋ ਜਿਹਾ ਤਾਪਮਾਨ ਇੱਕੋ ਜਿਹਾ ਰਵੇ ਤੇ ਸਾਨੂੰ ਫਿਰ ਲਾਈਨ ਸਿੱਧੀ ਮਿਲਣੀ ਚਾਹੀਦੀ। ਦੇਖੋ ਇਹ ਸਿੱਧੀ ਮਿਲੀ ਹੈ, ਤਾਪਮਾਨ ਇੱਕੋ, ਇੱਥੇ ਵੀ ਇੰਨਾ, ਇੱਥੇ ਵੀ ਇੰਨਾ। ਇਹ ਕਿੰਨਾ? ਇੱਕ ਸੌ ਦੋ ਡਿਗਰੀ। ਇੱਥੇ ਵੀ ਇੱਕੋ ਜਿਹਾ, ਇਹ ਕਿੰਨਾ ਹੈਗਾ? ਇਹ ਹੈਗਾ ਸੌ ਡਿਗਰੀ, ਠੀਕ ਹੈ ਨਾ। ਸੋ ਦੋ ਵਾਰੀ ਇੱਦਾਂ ਹੋਇਆ। ਇੱਕ ਵਾਰੀ ਤੇ ਹੋਇਆ ਬੱਚਿਓ ਦਸ ਵਜੇ ਤੇ ਗਿਆਰਾਂ ਵਜੇ, ਦਸ ਔਰ ਗਿਆਰਾਂ ਵਜੇ ਦੇ ਦੌਰਾਨ ਇੱਕੋ ਜਿਹਾ ਤਾਪਮਾਨ ਸੀ, ਤੇ ਫਿਰ ਬਾਰਾਂ ਤੋਂ ਲੈ ਕੇ ਬਾਰਾਂ ਵਜੇ ਤੇ ਇੱਕ ਵਜੇ ਦੌਰਾਨ ਵੀ ਤਾਪਮਾਨ ਇੱਕੋ ਜਿਹਾ ਸੀ। ਸੋ ਦੋ ਵਾਰੀ ਇੱਦਾਂ ਹੋਇਆ। ਸੋ ਅਸੀਂ ਲਿਖਾਂਗੇ ਦਸ ਵਜੇ ਅਤੇ ਗਿਆਰਾਂ ਵਜੇ ਰੋਗੀ ਦਾ ਤਾਪਮਾਨ ਇੱਕੋ ਜਿਹਾ ਕਿੰਨਾ? ਇੱਕ ਸੌ ਦੋ ਡਿਗਰੀ ਫਾਰਨਹਾਈਟ ਸੀ। ਅਤੇ ਤੇ ਦੂਜੀ ਵਾਰ ਦੁਪਹਿਰ ਬਾਰਾਂ ਵਜੇ ਅਤੇ ਬਾਅਦ ਦੁਪਹਿਰ ਇੱਕ ਵਜੇ ਰੋਗੀ ਦਾ ਤਾਪਮਾਨ ਇੱਕੋ ਜਿਹਾ ਸੀ, ਸੌ ਡਿਗਰੀ ਫਾਰਨਹਾਈਟ ਸੀ। ਸੋ ਬੱਚੋ ਇਹ ਹੋ ਗਿਆ ਦਸ ਤੋਂ ਗਿਆਰਾਂ ਵਜੇ ਤੱਕ ਤਾਪਮਾਨ ਉਹਦਾ ਇੱਕ ਸੌ ਦੋ ਡਿਗਰੀ ਫਾਰਨਹਾਈਟ ਸੀ ਤੇ ਬਾਰਾਂ ਵਜੇ ਤੋਂ ਲੈ ਕੇ ਬਾਰਾਂ ਵਜੇ ਔਰ ਇੱਕ ਵਜੇ ਦੇ ਦੌਰਾਨ ਉਹਦਾ ਤਾਪਮਾਨ ਜਿਹੜਾ ਸੀ ਉਹ ਸੌ ਡਿਗਰੀ ਫਾਰਨਹਾਈਟ ਸੀ। ਸੋ ਸਾਡਾ ਜਵਾਬ ਆ ਗਿਆ ਇੱਦਾਂ। ਕਿੰਨਾ ਸੌਖਾ ਹੈ ਬੱਚਿਓ ਦੇਖੋ। ਸੋ ਇਸ ਤਰ੍ਹਾਂ ਕਰਕੇ ਅਸੀਂ ਹੋਰ ਅਗਲੇ ਸਵਾਲ ਕਰਾਂਗੇ। ਹੁਣ ਆ ਗਿਆ ਬੱਚਿਓ ਦੂਜਾ ਸਵਾਲ। ਦੂਜਾ ਸਵਾਲ ਕਹਿੰਦਾ ਦਿੱਤਾ ਹੋਇਆ ਗ੍ਰਾਫ ਇੱਕ ਉਤਪਾਦਕ ਕੰਪਨੀ, ਉਤਪਾਦਕ ਕੰਪਨੀ ਹੁੰਦੀ ਮੈਨੂਫੈਕਚਰਿੰਗ ਕੰਪਨੀ, ਕੰਪਨੀ ਜੋ ਕੋਈ ਵਸਤੂਆਂ ਕੋਈ ਚੀਜ਼ਾਂ ਬਣਾਉਂਦੀ ਹੈ ਉਹਨੂੰ ਕਹਿੰਦੇ ਉਤਪਾਦ ਕਰਦੀ ਹੈ। ਕੰਪਨੀ ਦੀ ਅਲੱਗ-ਅਲੱਗ ਦੋ ਸਾਲਾਂ ਵਿੱਚ ਵਿਕਰੀ ਨੂੰ ਦਰਸਾਉਂਦਾ ਹੈ, ਅਲੱਗ-ਅਲੱਗ ਦੇ ਦੋ ਸਾਲਾਂ ਵਿੱਚ ਵਿਕਰੀ ਨੂੰ ਦਰਸਾਉਂਦਾ ਹੈ। ਸੋ ਬੱਚੇ ਦੇਖੀਏ ਹੁਣ ਇਹ ਸਾਨੂੰ ਤਿੰਨ ਸਵਾਲ ਦੀ ਕਰਨੇ ਨੇ ਜਿੱਦਾਂ ਅਸੀਂ ਤਾਪਮਾਨ ਵਾਲੇ ਸਵਾਲ ਕੀਤੇ ਸੀਗੇ। ਸੋ ਇਹ ਬੱਚਿਓ ਹੈਗਾ ਸਾਲ, ਇਹ ਸਾਲ ਦਿੱਤਾ, ਇਹ ਦੋ ਹਜ਼ਾਰ ਸੋਲਾਂ, ਪੰਦਰਾਂ, ਚੌਦਾਂ, ਫਿਰ ਤੇਰਾਂ, ਬਾਰਾਂ, ਫਿਰ ਗਿਆਰਾਂ, ਫਿਰ ਦਸ ਤੇ ਨੌ, ਠੀਕ ਹੈ। ਤੇ ਸੇਲ ਹੈਗੀ ਇੱਕ ਕਰੋੜ, ਦੋ ਕਰੋੜ, ਇੱਕ ਕਰੋੜ ਦੇ ਵਿੱਚ ਦੋ ਕਰੋੜ, ਤਿੰਨ ਕਰੋੜ, ਚਾਰ ਕਰੋੜ, ਪੰਜ ਕਰੋੜ ਦੀ, ਠੀਕ ਹੈ, ਵਿਕਰੀ ਹੈਗੀ ਹੈ। ਆਓ ਹੁਣ ਦੇਖੀਏ।
ਸੋ ਸਵਾਲ ਹੈ ਬੱਚਿਓ ਪਹਿਲਾਂ ਦੋ ਹਜ਼ਾਰ ਦਸ, ਦੋ ਹਜ਼ਾਰ ਗਿਆਰਾਂ, ਦੋ ਹਜ਼ਾਰ ਚੌਦਾਂ ਅਤੇ ਦੋ ਹਜ਼ਾਰ ਸੋਲਾਂ ਸਾਲ ਵਿੱਚ ਕਿੰਨੀ ਵਿਕਰੀ ਸੀ? ਸੋ ਦੋ ਹਜ਼ਾਰ ਦਸ ਬੱਚਿਓ ਸਾਡਾ ਕਿੱਥੇ ਹੈਗਾ? ਇਹ ਦੋ ਹਜ਼ਾਰ ਦਸ ਹੈਗਾ ਦੇਖੋ, ਠੀਕ ਹੈ। ਸੋ ਦੋ ਹਜ਼ਾਰ ਦਸ ਅਸੀਂ ਇੱਥੇ ਗਏ ਤੇ ਲਾ ਲਿਆ ਦੋ ਕਰੋੜ। ਦੋ ਹਜ਼ਾਰ ਦਸ ਵਿੱਚ ਕਿੰਨੀ ਆਈ? ਦੋ ਕਰੋੜ। ਫਿਰ ਆ ਗਈ ਦੋ ਹਜ਼ਾਰ ਗਿਆਰਾਂ, ਦੋ ਹਜ਼ਾਰ ਗਿਆਰਾਂ ਅਗਲਾ ਇਹ ਵਾਲਾ ਗਿਆਰਾਂ, ਇਹ ਆ ਗਈ ਕਿੰਨੀ? ਇਹ ਲਓ ਜੀ ਤਿੰਨ ਕਰੋੜ। ਸੋ ਤਿੰਨ ਕਰੋੜ ਆ ਗਈ। ਫਿਰ ਆ ਗਈ ਦੋ ਹਜ਼ਾਰ ਚੌਦਾਂ। ਸੋ ਚੌਦਾਂ ਕਿਦੋਂ ਕਿੱਥੇ ਹੈਗੀ ਹੈ? ਇਹ ਬਾਰਾਂ, ਤੇਰਾਂ, ਇਹ ਨਹੀਂ ਸੌਰੀ, ਇਹ ਗਿਆਰਾਂ, ਇਹ ਹੈਗੀ ਹੈ ਦਸ, ਗਿਆਰਾਂ, ਇਹ ਗਿਆਰਾਂ ਹੈ, ਬਾਰਾਂ, ਤੇਰਾਂ, ਚੌਦਾਂ। ਚੌਦਾਂ ਵਿੱਚ ਕਿੰਨੀ ਆਈ? ਉਹ ਚੌਦਾਂ ਵਿੱਚ ਵੀ ਤਿੰਨ ਕਰੋੜ। ਸੋ ਚੌਦਾਂ ਵਿੱਚ ਵੀ ਤਿੰਨ ਕਰੋੜ। ਤੇ ਸੋਲਾਂ, ਸੋਲਾਂ ਹੈਗੀ ਤੇਰਾਂ, ਚੌਦਾਂ, ਪੰਦਰਾਂ, ਨਹੀਂ ਸੌਰੀ ਬੱਚਿਓ, ਇਹ ਆਪਣੀ ਹੈਗੀ ਹੈ ਚੌਦਾਂ, ਪੰਦਰਾਂ, ਸੋਲਾਂ। ਸੋਲਾਂ ਗਈ ਇਹ ਵਾਲੀ, ਤੇ ਸੋਲਾਂ ਵਿੱਚ ਕਿੰਨੇ ਕਰੋੜ ਆ ਗਈ ਤੁਹਾਡੀ? ਛੇ ਕਰੋੜ, ਠੀਕ ਹੈ ਜੀ। ਸੋ ਹੈਗੀ ਛੇ ਕਰੋੜ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਇਹ ਛੇ ਲਿਖਿਆ ਹੈ, ਠੀਕ ਹੈ। ਸੋ ਸਾਡਾ ਜਵਾਬ ਆ ਗਿਆ ਦੋ ਹਜ਼ਾਰ ਸੋਲਾਂ ਵਿੱਚ ਵਿਕਰੀ ਛੇ ਕਰੋੜ ਸੀ। ਅਗਲਾ ਦੇਖੀਏ ਹੁਣ, ਕਿੰਨਾ ਸੌਖਾ ਬੱਚਿਓ, ਇੱਕ ਵਾਰ ਤੁਸੀਂ ਕਰ ਲਓ, ਤੁਹਾਨੂੰ ਪਤਾ ਲੱਗ ਜਾਏਗਾ ਗ੍ਰਾਫ ਕਿੱਦਾਂ ਪੜ੍ਹੀਦਾ ਤੇ ਪੂਰੇ ਬਟਾ ਪੂਰੇ ਨੰਬਰ ਹੈਗੇ ਨੇ। ਫਿਰ ਕਹਿੰਦੇ ਦੋ ਹਜ਼ਾਰ ਤੇਰਾਂ ਅਤੇ ਦੋ ਹਜ਼ਾਰ ਪੰਦਰਾਂ ਵਿੱਚ ਹੋਈ ਵਿਕਰੀ ਦਾ ਅੰਤਰ ਪਤਾ ਕਰੋ। ਅੰਤਰ ਕਿੱਦਾਂ ਕਰੀਦਾ ਬੱਚਿਓ? ਇੱਕ ਸੰਖਿਆ ਤੋਂ ਦੂਜੀ ਸੰਖਿਆ ਘਟਾਈ ਦੀ ਹੈ। ਸੋ ਪਹਿਲੇ ਅਸੀਂ ਕਰਦੇ ਦੋ ਹਜ਼ਾਰ ਤੇਰਾਂ ਵਿੱਚ ਹੋਈ ਵਿਕਰੀ, ਦੋ ਹਜ਼ਾਰ ਤੇਰਾਂ ਵਿੱਚ ਵਿਕਰੀ ਕਿੰਨੀ ਹੋਈ ਬੱਚਿਓ? ਆਓ ਦੇਖੀਏ, ਦੋ ਹਜ਼ਾਰ ਤੇਰਾਂ ਹੈਗਾ, ਠੀਕ ਹੈ, ਦੋ ਹਜ਼ਾਰ ਤੇਰਾਂ ਹੈਗਾ, ਇਹ ਦੋ ਹਜ਼ਾਰ ਤੇਰਾਂ, ਇਹ ਦੋ ਹਜ਼ਾਰ ਤੇਰਾਂ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਤੇਰਾਂ ਦੇ ਗੱਭੇ ਆ ਗਿਆ ਬੱਚਿਓ, ਇਹ ਗੱਭੇ ਵੇ। ਸੋ ਗੱਭੇ ਕਿੰਨਾ ਹੈ? ਤਿੰਨ ਤੇ ਚਾਰ, ਸੋ ਸਾਢੇ ਤਿੰਨ ਕਰੋੜ, ਸੋ ਸਾਢੇ ਤਿੰਨ ਕਰੋੜ। ਤੇ ਦੋ ਹਜ਼ਾਰ ਪੰਦਰਾਂ ਵਿੱਚ ਹੋਈ ਵਿਕਰੀ, ਦੋ ਹਜ਼ਾਰ ਪੰਦਰਾਂ ਇਹ ਵਾਲਾ ਹੈਗਾ, ਦੋ ਹਜ਼ਾਰ ਪੰਦਰਾਂ ਇਹ ਵੀ ਗੱਭੇ ਆ ਰਿਹਾ, ਦੇਖੋ ਬੱਚਿਓ ਡੱਬੇ ਦੇ ਗੱਭੇ ਆ ਰਿਹਾ, ਪੂਰਾ ਲਾਈਨ ਤੇ ਨਹੀਂ ਆ ਰਿਹਾ ਹੈਗਾ, ਚਾਰ ਔਰ ਪੰਜ ਦੇ ਵਿੱਚ, ਸੋ ਚਾਰ, ਸਾਢੇ ਚਾਰ ਕਰੋੜ, ਸਾਢੇ ਚਾਰ ਕਰੋੜ। ਸੋ ਦੋ ਹਜ਼ਾਰ ਤੇਰਾਂ ਅਤੇ ਦੋ ਹਜ਼ਾਰ ਪੰਦਰਾਂ ਵਿੱਚ ਹੋਈ ਵਿਕਰੀ ਦਾ ਅੰਤਰ ਕੀ ਹੋ ਜਾਏਗਾ? ਚਾਰ ਪੁਆਇੰਟ ਪੰਜ ਕਰੋੜ ਚੋਂ ਤਿੰਨ ਪੁਆਇੰਟ ਪੰਜ ਕਰੋੜ ਘਟਾ ਦਾਂਗੇ। ਸੋ ਚਾਰ ਪੁਆਇੰਟ ਪੰਜ ਘਟਾ ਤਿੰਨ ਪੁਆਇੰਟ ਪੰਜ ਬਰਾਬਰ ਇੱਕ ਕਰੋੜ। ਸੋ ਦੋ ਹਜ਼ਾਰ ਪੰਦਰਾਂ ਅਤੇ ਦੋ ਹਜ਼ਾਰ ਤੇਰਾਂ ਦੋ ਸਾਲਾਂ ਦੀ ਵਿਕਰੀ ਦੇ ਵਿੱਚ ਜਿਹੜਾ ਅੰਤਰ ਸੀਗਾ ਉਹ ਸੀ ਇੱਕ ਕਰੋੜ। ਠੀਕ ਹੈ, ਅੱਗੇ ਚਲੀਏ। ਹੁਣ ਅਗਲਾ ਸਵਾਲ ਆਇਆ, ਕਹਿੰਦੇ ਕੀ ਹਰੇਕ ਸਾਲ ਵਿੱਚ ਵਿਕਰੀ ਸਮਾਂਤਰ ਬਰਾਬਰ ਸੀ? ਨਹੀਂ, ਇਹ ਦੇਖੋ ਜੀ ਬਰਾਬਰ ਤੇ ਤਾਂ ਹੋਏਗੀ ਜੇ ਇੱਕੋ ਜਿਹਾ ਲਾਈਨ ਆਵੇ ਕਿਤੇ, ਹਨਾ। ਇਹ ਵੱਧਦੀ ਪਈ ਹੈ, ਫਿਰ ਘਟੀ ਹੈ ਤੇ ਫਿਰ ਵੱਧਦੀ ਪਈ ਹੈ। ਸੋ ਅਸੀਂ ਕਹਾਂਗੇ ਜੀ ਨਹੀਂ, ਹਰੇਕ ਸਾਲ ਵਿੱਚ ਵਿਕਰੀ ਵੱਖਰੀ ਵੱਖਰੀ ਸੀ, ਬਰਾਬਰ ਨਹੀਂ ਸੀ। ਅੱਗੇ ਚਲੀਏ, ਆਖਰੀ ਇਹਦਾ ਸਵਾਲ, ਇਸ ਵੀਡੀਓ ਦਾ ਆਖਰੀ ਸਵਾਲ, ਕਹਿੰਦੇ ਇੱਕ ਵਿਅਕਤੀ ਆਪਣੇ ਸ਼ਹਿਰ ਤੋਂ ਦੂਸਰੇ ਸ਼ਹਿਰ ਵਿੱਚ ਵਪਾਰੀ ਨੂੰ ਇੱਕ ਪੈਕਟ ਦੇਣ ਲਈ ਸਾਈਕਲ ਤੇ ਜਾਂਦਾ ਹੈ। ਬਾਜ਼ਾਰ ਵਿੱਚ ਵੱਖ-ਵੱਖ ਸਮੇਂ ਵਿੱਚ ਉਸ ਦੁਆਰਾ ਤੈਅ ਕੀਤੀ ਦੂਰੀ ਨੂੰ ਦਰਸਾਇਆ ਗਿਆ ਹੈ। ਵੱਖ-ਵੱਖ ਸਮੇਂ ਵਿੱਚ ਤੈਅ ਕੀਤੀ ਗਈ ਦੂਰੀ ਨੂੰ ਦਰਸਾਇਆ ਗਿਆ। ਤੇ ਅੱਗੇ ਵਿੱਚ ਚਾਰ ਸਵਾਲ ਹੈਗੇ ਨੇ, ਆਓ ਹੁਣ ਅਸੀਂ ਇੱਕ ਇੱਕ ਕਰਕੇ ਉਹ ਸਵਾਲ ਕਰਦੇ ਹਾਂ। ਇਹ ਸਮਾਂ ਹੈਗਾ ਤੇ ਇਹ ਦੂਰੀ ਹੈਗੀ ਹੈ, ਠੀਕ ਹੈ। ਆਓ ਦੇਖੀਏ, ਸੋ ਪਹਿਲਾ ਸਵਾਲ ਹੈ, ਕਹਿੰਦੇ ਸਾਨੂੰ ਗ੍ਰਾਫ ਤੋਂ ਕੀ ਸੂਚਨਾ ਪ੍ਰਾਪਤ ਹੁੰਦੀ ਹੈ? ਤੇ ਇਹਦੇ ਵਿੱਚ ਜਵਾਬ ਸਵਾਲ ਦੇ ਵਿੱਚ ਹੀ ਜਵਾਬ ਦਿੱਤਾ ਹੋਇਆ ਕਿ ਸਾਨੂੰ ਇਹ ਇਹ ਕੀ ਦਰਸਾਉਂਦਾ ਗ੍ਰਾਫ, ਬੰਦੇ ਵੱਲੋਂ ਵੱਖ-ਵੱਖ ਸਮੇਂ 'ਚ ਕਿੰਨੀ ਦੂਰੀ ਤੈਅ ਕੀਤੀ ਗਈ। ਸੋ ਸਾਨੂੰ ਗ੍ਰਾਫ ਤੋਂ ਇਹ ਸੂਚਨਾ ਸਾਨੂੰ ਗ੍ਰਾਫ ਤੋਂ ਕੀ ਸੂਚਨਾ ਪ੍ਰਾਪਤ ਹੁੰਦੀ ਹੈ? ਸੋ ਸਾਨੂੰ ਗ੍ਰਾਫ ਤੋਂ ਇਹ ਸੂਚਨਾ ਪ੍ਰਾਪਤ ਹੁੰਦੀ ਹੈ ਕਿ ਪੈਕੇਟ ਦੇਣ ਵਾਲੇ ਬੰਦੇ ਨੇ ਵੱਖ-ਵੱਖ ਸਮਿਆਂ ਵਿੱਚ ਕਿੰਨੀ ਦੂਰੀ ਤੈਅ ਕੀਤੀ ਹੈ। ਠੀਕ ਹੈ ਜੀ, ਇਹ ਸਾਨੂੰ ਸੂਚਨਾ ਮਿਲਦੀ ਹੈ। ਇਹ ਦੋ ਗੱਲਾਂ ਤੋਂ ਸੂਚਨਾ ਮਿਲਦੀ ਹੈ। ਐਕਸ ਧੁਰੇ ਤੇ ਕੀ ਲਿਖਿਆ ਹੈ? ਐਕਸ ਧੁਰੇ ਤੇ ਲਿਖਿਆ ਸਮਾਂ ਤੇ ਵਾਈ ਧੁਰੇ ਤੇ ਲਿਖਿਆ ਦੂਰੀ। ਸੋ ਕਿੰਨੇ ਸਮੇਂ 'ਚ ਕਿੰਨੀ ਦੂਰੀ ਤੈਅ ਕੀਤੀ, ਇਸ ਗੱਲ ਦੀ ਸਾਨੂੰ ਸੂਚਨਾ ਮਿਲਦੀ ਹੈ। ਸੋ ਦੂਜਾ ਆ ਗਿਆ ਭਾਗ, ਵਿਅਕਤੀ ਨੇ ਸਫਾ ਸਫ਼ਰ ਪੂਰਾ ਕਰਨ ਲਈ ਕਿੰਨਾ ਸਮਾਂ ਲਿਆ। ਸੋ ਬੱਚਿਓ, ਸਫ਼ਰ ਸ਼ੁਰੂ ਕੀਤਾ ਕਿੰਨੇ ਵਜੇ? ਅੱਠ ਵਜੇ। ਇਹ ਇੱਥੇ ਅੱਠ ਵਜੇ ਹੈਗਾ, ਇਹ ਨੌ, ਇਹ ਅੱਠ, ਅੱਠ ਵਜੇ ਅੱਠ ਵਜੇ ਨੇ ਸਮਾਂ ਆਪਣਾ ਸਫ਼ਰ ਸ਼ੁਰੂ ਕੀਤਾ ਤੇ ਸਫ਼ਰ ਮੁੱਕਿਆ ਕਿੰਨਾ? ਦੁਪਹਿਰ ਬਾਰਾਂ ਵਜੇ। ਸੋ ਦਸ, ਗਿਆਰਾਂ, ਇਹ ਹੈਗਾ ਬਾਰਾਂ, ਗਿਆਰਾਂ, ਦਸ, ਨੌ ਤੇ ਅੱਠ, ਠੀਕ ਹੈ ਨਾ। ਸੋ ਇਹ ਹੈਗਾ ਬਾਰਾਂ ਵਜੇ, ਬਾਰਾਂ ਵਜੇ ਦੁਪਹਿਰ ਬਾਰਾਂ ਵਜੇ ਪੂਰਾ ਹੋ ਗਿਆ। ਸੋ ਸਫ਼ਰ ਪੂਰਾ ਕਰਨ ਸਫ਼ਰ ਪੂਰਾ ਕਰਨ ਲਈ ਸਮਾਂ ਲੱਗਾ, ਸਫ਼ਰ ਪੂਰਾ ਕਰਨ ਲਈ ਇੱਥੇ ਲਈ ਰਹਿ ਗਿਆ ਵਿੱਚ, ਇਹ ਲਿਖ ਲਿਓ ਤੁਸੀਂ, ਸਫ਼ਰ ਪੂਰਾ ਕਰਨ ਲਈ ਸਮਾਂ ਲੱਗਾ ਬਾਰਾਂ ਵਿੱਚੋਂ ਅੱਠ ਘਟਾਏ ਤੇ ਚਾਰ ਘੰਟੇ, ਠੀਕ ਹੈ ਨਾ, ਚਾਰ ਘੰਟੇ ਲੱਗੇ। ਇੱਕ, ਦੋ, ਤਿੰਨ ਤੇ ਚਾਰ, ਤੇ ਇੱਥੇ ਉਹਦਾ ਸਮਾਂ ਪੂਰਾ ਹੋ ਗਿਆ। ਇੱਧਰੋਂ ਪਤਾ ਲੱਗ ਜਾਂਦਾ ਹੈ ਕਿ ਚਾਰ ਘੰਟਿਆਂ 'ਚ ਬਾਰਾਂ ਅੱਠ ਵਜੇ ਉਹਨੇ ਉਹ ਤੁਰਿਆ ਇੱਥੋਂ ਦੀ ਅੱਠ ਵਜੇ ਤੇ ਬਾਰਾਂ ਵਜੇ ਆਪਣੀ ਮੰਜ਼ਿਲ ਤੇ ਪਹੁੰਚ ਗਿਆ ਤੇ ਅੱਠ ਜਮ੍ਹਾਂ ਚਾਰ ਬਾਰਾਂ, ਸੋ ਚਾਰ ਘੰਟੇ ਉਹਨੂੰ ਸਫ਼ਰ ਪੂਰਾ ਕਰਨ ਲਈ ਲੱਗੇ। ਅੱਗੇ ਚਲੀਏ, ਤੀਸਰਾ ਸਵਾਲ, ਕਹਿੰਦੇ ਸ਼ਹਿਰ ਤੋਂ ਵਪਾਰੀ ਦਾ ਘਰ ਕਿੰਨਾ ਦੂਰ ਸੀ? ਸੋ ਬੜਾ ਸੌਖਾ ਬੱਚੋ, ਇਧਰੋਂ ਇਹ ਉਹਦਾ ਘਰ ਸਿਫਰ ਇੱਥੋਂ ਸ਼ੁਰੂ ਹੋਇਆ ਤੇ ਪਹੁੰਚ ਗਿਆ ਇੱਥੇ, ਇਹ ਤੇ ਇੱਥੇ ਦੇਖੀ ਇੱਥੇ ਪਹੁੰਚਿਆ ਤੇ ਇਹ ਕਿੰਨਾ ਲਿਖਿਆ ਵੀਹ ਕਿਲੋਮੀਟਰ। ਸੋ ਸਾਫ਼ ਪਤਾ ਲੱਗ ਗਿਆ ਕਿ ਉਹਦਾ ਸਫ਼ਰ ਦੀ ਦੂਰੀ ਪਤਾ ਲੱਗ ਗਈ ਵੀ ਉਹਨੇ ਇੰਨਾ ਸਫ਼ਰ ਤੈਅ ਕੀਤਾ ਤੇ ਉਹਦੀ ਮੰਜ਼ਿਲ ਇੱਥੇ ਸੀ। ਸੋ ਸ਼ਹਿਰ ਤੋਂ ਵਪਾਰੀ ਦਾ ਘਰ ਕਿੰਨਾ ਦੂਰ ਸੀ? ਇਹਦਾ ਜਵਾਬ ਆ ਗਿਆ ਸ਼ਹਿਰ ਤੋਂ ਵਪਾਰੀ ਦਾ ਘਰ ਵੀਹ ਕਿਲੋਮੀਟਰ ਦੂਰ ਸੀ। ਠੀਕ ਹੈ, ਫਿਰ ਅੱਗੇ ਆ ਗਿਆ, ਕਹਿੰਦੇ ਕੀ ਵਿਅਕਤੀ ਰਾਹ ਵਿੱਚ ਕਿਸੇ ਥਾਂ ਤੇ ਰੁਕਿਆ ਸੀ? ਇਹ ਕਿੱਦਾਂ ਪਤਾ ਲੱਗਿਆ ਬੱਚਿਓ? ਇੱਥੇ ਇਹ ਪਤਾ ਲੱਗਦਾ, ਇੱਥੇ ਚੱਲਦਾ ਗਿਆ, ਚੱਲਦਾ ਗਿਆ, ਚੱਲਦਾ ਗਿਆ, ਇੱਥੇ ਆ ਕੇ ਦੇਖੋ ਉਹ ਸਿੱਧਾ ਹੋ ਗਿਆ। ਮਤਲਬ ਸਿੱਧਾ ਮਤਲਬ ਕਿ ਇਹ ਲਾਈਨ ਸਿੱਧੀ ਆ ਗਈ। ਇਹਦਾ ਮਤਲਬ ਕਿ ਉਹਨੇ ਸਫ਼ਰ ਜਿੰਨੀ ਦੂਰੀ ਇੱਥੇ ਸੀ ਉਨੀ ਦੂਰੀ ਅੱਧੇ ਘੰਟੇ ਲਈ ਕਰੀਬ ਇੱਥੋਂ ਦੀ ਅੱਠ, ਨੌ, ਦਸ, ਦਸ ਤੋਂ ਕਰੀਬ ਅੱਧਾ ਘੰਟਾ ਸਾਢੇ ਕੁ ਦਸ ਵਜੇ ਤੱਕ ਉਹ ਉੱਥੇ ਰੁਕਿਆ ਰਿਹਾ। ਭਾਵ ਦੂਰੀ ਵਿੱਚ ਵਾਧਾ ਨਹੀਂ ਹੋਇਆ। ਤੇ ਇਹਦਾ ਮਤਲਬ ਤਾਂ ਵਾਧਾ ਨਹੀਂ ਹੋਇਆ ਕਿ ਉਹ ਇੰਨੀ ਅੱਧੇ ਘੰਟੇ ਲਈ ਆਰਾਮ ਕਰਨ ਲਈ ਜਾਂ ਚਾਹ ਪਾਣੀ ਲਈ ਇੱਥੇ ਰੁਕਿਆ। ਸੋ ਇਹ ਰੁਕਿਆ ਦਸ ਵਜੇ ਤੇ ਉਹਨਾਂ ਨੇ ਇਹ ਨਹੀਂ ਪੁੱਛਿਆ ਕਿੰਨੀ ਦੇਰ, ਕਰੀਬ ਅੱਧਾ ਘੰਟਾ ਰੁਕਿਆ ਕਿਉਂਕਿ ਇਹਦਾ ਅੱਧ ਦਿਖਾ ਰਿਹਾ, ਇਹ ਇੱਕ ਘੰਟੇ ਦਾ ਡੱਬਾ ਹੈਗਾ ਤੇ ਅੱਧ ਵਿੱਚ ਰੁਕਿਆ। ਸੋ ਅਸੀਂ ਲਿਖਾਂਗੇ ਜੀ ਹਾਂ, ਵਿਅਕਤੀ ਰਾਹ ਵਿੱਚ ਦਸ ਵਜੇ ਰੁਕਿਆ ਸੀ, ਕਿਉਂਕਿ ਅੱਠ, ਨੌ ਤੇ ਦਸ ਵਜੇ ਇੱਥੇ ਰੁਕ ਗਿਆ ਤੇ ਸਾਢੇ ਦਸ ਵਜੇ ਕਰੀਬ ਫੇਰ ਸ਼ੁਰੂ ਹੋਇਆ ਤੇ ਬਾਰਾਂ ਵਜੇ ਆਪਣੀ ਮੰਜ਼ਿਲ ਤੇ ਪਹੁੰਚਿਆ। ਸੋ ਇਸ ਤਰ੍ਹਾਂ ਪਿਆਰੇ ਵਿਦਿਆਰਥੀਓ, ਤੁਸੀਂ ਦੇਖਿਆ ਤਿੰਨ ਸਵਾਲਾਂ ਰਾਹੀਂ ਕਿ ਜੇ ਸਾਨੂੰ ਗ੍ਰਾਫ ਦਿੱਤਾ ਗਿਆ ਹੋਵੇ ਤੇ ਗ੍ਰਾਫ ਰਾਹੀਂ ਅਸੀਂ ਬਹੁਤ ਸਾਰੀ ਜਾਣਕਾਰੀ ਜਿਹੜੀ ਹੈ ਹਾਸਿਲ ਕਰ ਸਕਦੇ ਹਾਂ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।